ਸਵਾਗਤ ਹੈ ਜੀ। ਅੱਜ ਅਸੀਂ ਨਾ ਕੁਝ ਇਹੋ ਜਿਹੀਆਂ ਖਬਰਾਂ ਤੇ ਗੱਲ ਕਰਾਂਗੇ ਜਿਨ੍ਹਾਂ ਨੇ ਅ, ਪਿਛਲੇ ਕੁਝ ਦਿਨਾਂ 'ਚ ਇੰਟਰਨੈਟ ਤੇ ਕਾਫੀ ਮਤਲਬ ਧਿਆਨ ਖਿੱਚਿਆ।
ਹਾਂਜੀ।
ਸਾਡੇ ਕੋਲ ਕੁਝ ਸਰੋਤ ਨੇ ਤੇ ਅੱਜ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹ ਜਿਹੜੇ ਵਾਇਰਲ ਪਲ ਹੁੰਦੇ ਨੇ, ਚਾਹੇ ਅਜੀਬ ਹੋਣ, ਮਜ਼ਾਕੀਆ ਜਾਂ ਅ, ਦਿਲ ਨੂੰ ਛੂਹਣ ਵਾਲੇ, ਇਹ ਸਾਡੇ ਸਮਾਜ ਬਾਰੇ, ਸਾਡੇ ਮੂਡ ਬਾਰੇ ਕੀ ਦੱਸਦੇ ਨੇ, ਹਨਾ?
ਹੂੰ ਬਿਲਕੁਲ ਬਿਲਕੁਲ, ਇਹ ਦੇਖਣਾ ਕਾਫੀ ਦਿਲਚਸਪ ਰਹੇਗਾ।
ਤਾਂ ਚਲੋ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਚੰਡੀਗੜ੍ਹ ਤੋਂ। ਇੱਕ ਸਟਰੀਟ ਵੈਂਡਰ ਹੈ, ਉਹ ਵੇਚ ਰਿਹਾ ਹੈ ਵੈਜ ਚਿਲੀ ਚਿਕਨ।
ਅੱਛਾ, ਵੈਜ ਚਿਲੀ ਚਿਕਨ?
ਹਾਂਜੀ, ਮਤਲਬ ਨਾਮ 'ਚ ਹੀ ਕਿੰਨਾ ਵਿਰੋਧਾਭਾਸ ਹੈ। ਇਸ ਨੇ ਸੋਸ਼ਲ ਮੀਡੀਆ ਤੇ ਨਾ ਕਾਫੀ ਅ, ਚਰਚਾ ਛੇੜ ਦਿੱਤੀ। ਲੋਕ ਹੈਰਾਨ ਵੀ ਨੇ, ਹੱਸ ਵੀ ਰਹੇ ਨੇ।
ਹਾਂ, ਇਹ ਤਾਂ ਹੋਣਾ ਹੀ ਸੀ। ਦੇਖੋ, ਗੱਲ ਇਹ ਹੈ ਕਿ ਕਿਵੇਂ ਇੱਕ ਛੋਟੀ ਜੀ, ਥੋੜੀ ਅਜੀਬ ਜੀ ਗੱਲ ਵੀ ਆਨਲਾਈਨ ਮਤਲਬ ਕਿੰਨੀ ਵੱਡੀ ਬਹਿਸ ਬਣ ਜਾਂਦੀ ਹੈ।
ਸਹੀ ਗੱਲ ਹੈ।
ਇਹ ਸਿਰਫ ਇੱਕ ਮਜ਼ਾਕੀਆ ਨਾਮ ਦੀ ਗੱਲ ਨਹੀਂ ਰਹੀ। ਇਹ ਅਸਲ ਵਿੱਚ ਉਹੀ ਭਾਰਤ 'ਚ ਜਿਹੜੀ ਚੱਲਦੀ ਰਹਿੰਦੀ ਹੈ ਨਾ, ਸ਼ਾਕਾਹਾਰੀ ਬਨਾਮ ਮਾਸਾਹਾਰੀ ਵਾਲੀ ਬਹਿਸ, ਉਸੇ ਨੂੰ ਹਵਾ ਦੇ ਦਿੱਤੀ ਇਸਨੇ।
ਹਾਂਜੀ ਹਾਂਜੀ
ਤੇ ਆਨਲਾਈਨ ਪਲੇਟਫਾਰਮ ਉਹ ਤਾਂ ਹੈ ਹੀ ਨੇ, ਛੋਟੀ ਗੱਲ ਨੂੰ ਵੀ ਵੱਡਾ ਬਣਾ ਦਿੰਦੇ ਨੇ।
ਬਿਲਕੁਲ। ਫਿਰ ਲੋਕ ਆਪੋ ਆਪਣੇ ਵਿਚਾਰ ਦਿੰਦੇ ਨੇ, ਕਦੇ ਮਜ਼ਾਕ 'ਚ, ਕਦੇ ਗੁੱਸੇ 'ਚ।
ਹਾਂ, ਕਦੇ ਗੰਭੀਰਤਾ ਨਾਲ ਵੀ।
ਅੱਛਾ, ਇਸ ਤੋਂ ਅੱਗੇ ਚੱਲਦੇ ਹਾਂ, ਇੱਕ ਹੋਰ ਵਰਤਾਰਾ ਦੇਖਣ ਨੂੰ ਮਿਲਿਆ ਜਦੋਂ ਅ, ਪਿੱਛੇ ਜੇ ਇਜ਼ਰਾਈਲ ਈਰਾਨ ਦਾ ਤਣਾਅ ਵਧਿਆ ਸੀ ਨਾ, ਤਾਂ ਲੋਕਾਂ ਨੇ ਆਨਲਾਈਨ ਤੀਜਾ ਵਿਸ਼ਵ ਯੁੱਧ ਜਾਂ ਵਰਲਡ ਵਾਰ ਥ੍ਰੀ ਬਹੁਤ ਸਰਚ ਕੀਤਾ।
ਹਾਂਜੀ। ਹਾਂ, ਇਹ ਤਾਂ ਖਬਰਾਂ 'ਚ ਸੀ।
ਪਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਜੈਨ ਜ਼ੀ, ਉਹ ਘਬਰਾਉਣ ਦੀ ਬਜਾਏ ਇਸ ਤੇ ਮੀਮਸ ਬਣਾ ਰਹੀ ਸੀ।
ਅੱਛਾ, ਮੀਮਸ?
ਹਾਂਜੀ, ਮਤਲਬ ਮਜ਼ਾਕ ਚੱਲ ਰਿਹਾ ਸੀ ਕਿ ਕਿਤੇ W W W three ਕਰਕੇ ਸਾਡਾ ਸ਼ੀਨ ਦਾ ਆਰਡਰ ਨਾ ਲੇਟ ਹੋ ਜਾਵੇ ਜਾਂ ਸਾਡੇ ਵੀਕਐਂਡ ਪਲਾਨ ਖਰਾਬ ਨਾ ਹੋ ਜਾਣ। ਇਹ ਥੋੜਾ ਅਜੀਬ ਨਹੀਂ?
ਦੇਖੋ, ਇਹ ਅਜੀਬ ਲੱਗ ਸਕਦਾ ਹੈ ਪਹਿਲੀ ਨਜ਼ਰੇ, ਪਰ ਅਮ, ਇਹ ਕਾਫੀ ਕੁਝ ਦੱਸਦਾ ਵੀ ਹੈ। ਇਹ ਸਿਰਫ ਤਣਾਅ ਤੋਂ ਭੱਜਣਾ ਨਹੀਂ ਹੈ ਸ਼ਾਇਦ।
ਹੂੰ।
ਇਹ ਮਤਲਬ ਜਿਹੜੀ ਪੀੜ੍ਹੀ ਡਿਜੀਟਲ ਯੁੱਗ ਵਿੱਚ ਹੀ ਵੱਡੀ ਹੋਈ ਹੈ, ਉਹਨਾਂ ਦਾ ਦੁਨੀਆ ਦੀਆਂ ਵੱਡੀਆਂ ਅਸਥਿਰ ਘਟਨਾਵਾਂ ਨੂੰ ਦੇਖਣ ਦਾ ਇੱਕ ਕਹਿ ਲਓ ਵੱਖਰਾ ਨਜ਼ਰੀਆ ਹੈ।
ਅੱਛਾ।
ਜਦੋਂ ਚੀਜ਼ਾਂ ਕੰਟਰੋਲ ਤੋਂ ਬਾਹਰ ਲੱਗਦੀਆਂ ਨੇ ਤਾਂ ਹਾਸਾ ਮਜ਼ਾਕ, ਆਨਲਾਈਨ ਕੁਝ ਕਹਿ ਦੇਣਾ, ਸ਼ਾਇਦ ਇਹੀ ਉਹਨਾਂ ਦਾ ਮੁਕਾਬਲਾ ਕਰਨ ਦਾ ਤਰੀਕਾ ਬਣ ਜਾਂਦਾ ਹੈ।
ਮਤਲਬ ਇੱਕ ਤਰ੍ਹਾਂ ਦਾ ਕੋਪਿੰਗ ਮੈਕੈਨਿਜ਼ਮ।
ਹਾਂ, ਬਿਲਕੁਲ। ਤੇ ਇਹ ਸਮੂਹਿਕ ਚਿੰਤਾ ਨੂੰ ਭਾਵੇਂ ਉੱਪਰੋਂ ਉੱਪਰੋਂ ਹੀ ਸਹੀ, ਪਰ ਸਾਂਝਾ ਕਰਨ ਦਾ, ਥੋੜਾ ਹਲਕਾ ਕਰਨ ਦਾ ਤਰੀਕਾ ਵੀ ਹੋ ਸਕਦਾ ਹੈ, ਭਾਵੇਂ ਇਹ ਸਤਹੀ ਲੱਗੇ ਕਈ ਵਾਰ।
ਹੂੰ, ਮਤਲਬ ਹਾਸੇ ਦੇ ਪਿੱਛੇ ਵੀ ਗਹਿਰੀ ਚਿੰਤਾ ਹੋ ਸਕਦੀ ਹੈ। ਖੈਰ, ਇਸ ਸਾਰੇ ਆਨਲਾਈਨ ਸ਼ੋਰ ਸ਼ਰਾਬੇ ਤੇ ਚਿੰਤਾ ਦੇ ਮਾਹੌਲ ਵਿੱਚ ਨਾ ਇੱਕ ਕਹਾਣੀ ਮਹਾਰਾਸ਼ਟਰ ਤੋਂ ਆਈ।
ਅੱਛਾ।
ਉਹ ਬਿਲਕੁਲ ਵੱਖਰੀ ਸੀ। ਇੱਕ ਤਰਾਨਵੇਂ ਸਾਲ ਦੇ ਬਜ਼ੁਰਗ ਨੇ, ਉਹਨਾਂ ਕੋਲ ਜਿੰਨੀ ਵੀ ਬਚਤ ਸੀ, ਸਿਰਫ ਵੀਹ ਰੁਪਏ।
ਸਿਰਫ ਵੀਹ ਰੁਪਏ?
ਹਾਂਜੀ, ਸਿਰਫ ਵੀਹ ਰੁਪਏ। ਉਸ ਨਾਲ ਆਪਣੀ ਪਤਨੀ ਲਈ ਮੰਗਲ ਸੂਤਰ ਖਰੀਦਣ ਦਾ ਫੈਸਲਾ ਕੀਤਾ।
ਵਾਹ, ਇਹ ਕਹਾਣੀ ਤਾਂ ਸੱਚੀ ਬਹੁਤ ਖਾਸ ਹੈ।
ਹੈ ਨਾ?
ਤੇ ਫਿਰ ਕੀ ਹੋਇਆ? ਸੁਨਿਆਰੇ ਨੇ ਕੀ ਕਿਹਾ?
ਉਹੀ ਤਾਂ ਗੱਲ ਹੈ, ਉਸ ਬਜ਼ੁਰਗ ਦੀ ਭਾਵਨਾ ਦੇਖ ਕੇ ਨਾ ਸੁਨਿਆਰੇ ਨੇ ਵੀ ਦਿਆਲਤਾ ਦਿਖਾਈ, ਉਸਨੇ ਵੀ ਮਦਦ ਕੀਤੀ ਤੇ ਘੱਟ ਪੈਸਿਆਂ 'ਚ ਵਧੀਆ ਚੀਜ਼ ਬਣਾ ਦਿੱਤੀ।
ਕਮਾਲ ਹੈ।
ਤੇ ਇਹ ਛੋਟੀ ਜਿਹੀ ਗੱਲ, ਇਹ ਘਟਨਾ ਇੰਟਰਨੈਟ ਤੇ ਇੰਨੀ ਵਾਇਰਲ ਹੋਈ, ਲੱਖਾਂ ਲੋਕਾਂ ਦਾ ਦਿਲ ਜਿੱਤ ਲਿਆ ਇਸਨੇ।
ਹਾਂ, ਇਹ ਸਾਨੂੰ ਯਾਦ ਕਰਾਉਂਦੀ ਹੈ ਕਿ ਅੱਜ ਦੀ ਤੇਜ਼ ਰਫ਼ਤਾਰ ਡਿਜੀਟਲ ਦੁਨੀਆ ਵਿੱਚ ਵੀ ਨਾ ਪਿਆਰ, ਸਾਦਗੀ, ਦਿਆਲਤਾ, ਇਹੋ ਜਿਹੀਆਂ ਜਿਹੜੀਆਂ ਬੁਨਿਆਦੀ ਕਦਰਾਂ ਕੀਮਤਾਂ ਨੇ, ਉਹਨਾਂ ਦੀ ਅਹਿਮੀਅਤ ਸਭ ਤੋਂ ਵੱਧ ਹੈ।
ਹੂੰ
ਇਹੋ ਜਿਹੀਆਂ ਕਹਾਣੀਆਂ ਸਿੱਧਾ ਦਿਲ ਤੇ ਅਸਰ ਕਰਦੀਆਂ ਨੇ, ਜਿੰਨਾ ਮਰਜ਼ੀ ਆਨਲਾਈਨ ਸਿਨਕੀਪਣ ਹੋਵੇ।
ਬਿਲਕੁਲ। ਤਾਂ ਦੇਖੋ, ਅਸੀਂ ਕਿੱਥੋਂ ਸ਼ੁਰੂ ਕੀਤਾ ਸੀ? ਇੱਕ ਅਜੀਬ ਡਿਸ਼ ਤੋਂ, ਜਿਸ ਨੇ ਇੱਕ ਸੱਭਿਆਚਾਰਿਕ ਬਹਿਸ ਛੇੜੀ, ਫਿਰ ਗੰਭੀਰ ਵਿਸ਼ਵ ਘਟਨਾਵਾਂ ਤੇ ਬਣਦੇ ਮੀਮਜ਼, ਤੇ ਫਿਰ ਇੱਕ ਛੋਟਾ ਜਿਹਾ ਪਰ ਬਹੁਤ ਵੱਡਾ ਪਿਆਰ ਭਰਿਆ ਕੰਮ ਜਿਸ ਨੇ ਸਭ ਦਾ ਧਿਆਨ ਖਿੱਚਿਆ।
ਹਾਂਜੀ। ਹਾਂਜੀ। ਹੂੰ। ਬਿਲਕੁਲ। ਜੇ ਆਪਾਂ ਇਹ ਸਾਰੀਆਂ ਉਦਾਹਰਣਾਂ ਨੂੰ ਇਕੱਠਾ ਕਰਕੇ ਦੇਖੀਏ ਨਾ, ਤਾਂ ਇੱਕ ਗੱਲ ਸਾਫ਼ ਹੁੰਦੀ ਹੈ ਕਿ ਇਹ ਜਿਹੜੀ ਆਨਲਾਈਨ ਦੁਨੀਆ ਹੈ, ਇਹ ਸਾਡੇ ਸਮਾਜ ਦਾ ਸ਼ੀਸ਼ਾ ਹੀ ਹੈ।
ਕੀ?
ਸਾਡੀਆਂ ਚਿੰਤਾਵਾਂ, ਸਾਡਾ ਹਾਸਾ, ਸਾਡੇ ਮਤਭੇਦ ਤੇ ਸਾਡੀਆਂ ਸਭ ਤੋਂ ਡੂੰਘੀਆਂ ਭਾਵਨਾਵਾਂ, ਸਭ ਕੁਝ ਇੱਥੇ ਉੱਭਰ ਕੇ ਸਾਹਮਣੇ ਆਉਂਦਾ ਹੈ।
ਹਾਂ, ਇਹ ਤਾਂ ਹੈ।
ਇਹ ਪਲੇਟਫਾਰਮ ਛੋਟੇ-ਛੋਟੇ ਪਲਾਂ ਨੂੰ ਵੀ ਵੱਡਾ ਬਣਾ ਦਿੰਦੇ ਨੇ ਤੇ ਸਾਨੂੰ ਇੱਕ ਝਲਕ ਮਿਲਦੀ ਹੈ ਕਿ ਅਸੀਂ ਸਾਰੇ ਸਮੂਹਿਕ ਤੌਰ ਤੇ ਕੀ ਮਹਿਸੂਸ ਕਰ ਰਹੇ ਹਾਂ।
ਸੱਚੀ, ਇਹ ਸੋਚਣ ਵਾਲੀ ਗੱਲ ਹੈ ਕਿ ਕਿਵੇਂ ਇਹ ਸਭ ਕੁਝ ਆਪਸ 'ਚ ਜੁੜਿਆ ਹੋਇਆ ਹੈ।
ਹਾਂਜੀ। ਤਾਂ ਫਿਰ ਅੰਤ ਵਿੱਚ ਸੋਚਣ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਕਿ ਇਹਨਾਂ ਸਾਰੀਆਂ ਵੱਖੋ ਵੱਖਰੀਆਂ ਕਹਾਣੀਆਂ ਵਿੱਚੋਂ ਅਜੀਬ, ਮਜ਼ਾਕੀਆ, ਚਿੰਤਾ ਵਾਲੀ ਜਾਂ ਦਿਲ ਨੂੰ ਛੂਹਣ ਵਾਲੀ ਕਿਹੜੀ ਗੱਲ ਸਾਡੇ ਅੱਜ ਦੇ ਸਮੇਂ ਬਾਰੇ, ਸਾਡੇ ਦੌਰ ਬਾਰੇ ਸਭ ਤੋਂ ਵੱਧ ਸਾਰਥਕ ਸੱਚ ਦੱਸਦੀ ਹੈ?
ਜੀ।
ਸਾਡਾ ਹਾਸਾ ਮਜ਼ਾਕ, ਸਾਡੀ ਚਿੰਤਾ, ਸਾਡੀ ਹਮਦਰਦੀ ਜਾਂ ਫਿਰ ਅਜੀਬ ਤੇ ਅਨੋਖੀਆਂ ਚੀਜ਼ਾਂ ਵੱਲ ਸਾਡੀ ਖਿੱਚ?